Kejriwal ਨੂੰ ਅੱਜ ਅਸੀਂ ਜਦੋਂ ਪੰਜਾਬ ਦੇ ਵਿੱਚ ਖੜੇ ਹੋ ਕੇ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰਦੇ ਵੇਖਦੇ ਹਾਂ, ਦੇ ਵਿੱਚ ਇਹਨਾਂ ਨੇ ਮਾਫੀ ਮੰਗੀ ਸੀ ਲਿਖਤੀ ਸੀ ਬਿਕਰਮ ਸਿੰਘ ਮਜੀਠੀਆ ਤੋਂ। ਹੁਣ ਤੁਸੀਂ ਦੁਵਿਧਾ ਦੇਖੋ ਕਿ ਇੱਕ ਅਜਿਹੀ ਪਾਰਟੀ ਜਿਸ ਦਾ ਕਨਵੀਨਰ, ਜਿਸ ਦਾ ਸਰਵੇ ਸਰਵਾ ਅ, ਗੱਲ ਨਸ਼ੇ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰ ਰਿਹਾ ਤੇ ਉਹ ਮਾਫੀ ਮੰਗ ਰਿਹਾ ਹੈ ਬਿਕਰਮ ਸਿੰਘ ਮਜੀਠੀਆ ਤੋਂ, ਵੀ ਉਹ ਮਾਫੀ ਕਿਸ ਚੀਜ਼ ਦੀ ਮੰਗੀ ਗਈ ਸੀ, ਅੱਜ ਕਾਰਵਾਈ ਫਿਰ ਕਿਸ ਚੀਜ਼ ਦੀ ਕਰਦੀ ਕਿ ਜੇ ਅਰਵਿੰਦ Kejriwal ਆਪਣੀ ਕਹੀ ਦੀ ਮਾਫੀ ਮੰਗ ਸਕਦਾ ਹੈ ਤਾਂ ਫਿਰ ਤਾਂ ਬਾਈ that principal ਤਾਂ ਭਗਵੰਤ ਮਾਨ ਤੇ ਪੂਰੀ ਆਮ ਆਦਮੀ ਪਾਰਟੀ ਤੇ ਸਰਕਾਰ ਨੂੰ ਬਿਕਰਮ ਸਿੰਘ ਮਜੀਠੀਆ ਤੋਂ ਮਾਫੀ ਮੰਗ ਚੁੱਕੇ ਹੋਣਾ ਚਾਹੀਦਾ ਸੀ ਹੁਣ ਤੱਕ।
ਲੋਕਾਂ ਨੂੰ ਡਿਸਾਈਡ ਕਰਨਾ ਪੈਣਾ ਕਿ ਤੁਸੀਂ ਕਰਪਟ ਲੋਕਾਂ ਨੂੰ, ਕ੍ਰਿਮੀਨਲਸ ਨੂੰ, ਘੂਸਖੋਰਾਂ ਨੂੰ, ਡਰਾਮੇਬਾਜ਼ਾਂ ਨੂੰ, ਨਾਨ ਸੀਰੀਅਸ ਨੂੰ, ਥੁੱਕ ਕੇ ਚੱਟਣ ਵਾਲਿਆਂ ਨੂੰ, ਮਾਫੀ ਮੰਗਣ ਵਾਲਿਆਂ ਨੂੰ, ਜਿਹੜੇ ਮੁੱਦਿਆਂ ਦੇ ਉੱਪਰ ਡੇਲੀ ਰੰਗ ਬਦਲਦੇ ਨੇ, ਪੰਜ ਸਾਲ ਤੱਕ ਕੋਈ ਪਰਫਾਰਮੈਂਸ ਨਹੀਂ, ਚਾਰ ਸਾਲ ਤੱਕ, ਲਾਸਟ ਈਅਰ ਦੇ ਵਿੱਚ ਸਾਰੇ ਕੈਂਪੇਨ ਸ਼ੁਰੂ ਕਰ ਦਿਓ, ਲੋਕਾਂ ਨੂੰ ਮੂਰਖ ਬਣਾਓ। ਇਸ ਤਰ੍ਹਾਂ ਦੇ ਲੋਕਾਂ ਤੋਂ ਨਿਜਾਤ ਪਾਣੀ ਪੈਣੀ ਹੈ ਜੇ ਤੁਹਾਨੂੰ ਰੂਲ ਆਫ ਲਾ ਚਾਹੀਦਾ ਹੈ ਤਾਂ। ਜੇ ਮੁੱਖ ਮੰਤਰੀ ਉੱਥੇ ਬੈਠਾ ਹੈ, I will count only only and only one person as the head of the government, that is the chief minister. ਚੰਗਾ ਕੰਮ ਹੁੰਦਾ ਹੈ, credit must go to him. ਮਾੜਾ ਕੰਮ ਹੁੰਦਾ ਹੈ, discredit must go to him. ਬਾਕੀ all these Johnnies, whether they are officers or the ministers, ਇਹ ਮੈਟਰ ਨਹੀਂ ਕਰਦੇ।
matter ਨਹੀਂ ਕਰਦੇ।
ਜੇ ਮੁੱਖ ਮੰਤਰੀ ਚਾਵੇ, ਕੋਈ ਕ੍ਰਾਈਮ ਨਹੀਂ ਹੋ ਸਕਦਾ। ਜੇ ਹੋਇਆ ਤਾਂ ਇਨਵੈਸਟੀਗੇਟ ਹੋਏਗਾ, ਪਰ ਇਹ ਡਰਾਮੇ ਨਹੀਂ ਚੱਲਣਗੇ ਕਿ ਦਿੱਲੀ ਕੁਝ ਕਹੋਗੇ ਤੇ ਇੱਥੇ ਕੁਝ ਕਹੋਗੇ। ਅੱਜ ਮੈਂ ਮਾਫੀ ਮੰਗ ਲਾਂ, ਕੱਲ ਮੈਂ ਸਿੱਟ ਬਣਾਵਾਂ ਤੇ ਸਿੱਟ ਨੂੰ ਅਹ, ਸ਼ਾਬਾਸ਼ੇ ਕਰਾਂ, ਇਹ ਨਹੀਂ ਹੋ ਸਕਦਾ। You have to keep your conscience clear.